7 ਸਾਲ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਭਾਈ ਲਹਿਣਾ ਜੀ ਰਹੇ, ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸੇਵਾ ਕਰਦੇ ਰਹੇ। ਇੱਕ ਦਿਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਤੁਰੇ ਜਾ ਰਹੇ ਨੇ। ਭਾਈ ਲਹਿਣੇ ਨੇ ਕਿੰਨੀ ਕੁ ਸੇਵਾ ਕਮਾਈ ਤੇ ਕਿੰਨਾ ਕੁ ਗੁਰੂ ਨਾਨਕ ਦੇਵ ਜੀ ਦੇ ਹੁਕਮ ਨੂੰ ਮੰਨਿਆ, ਇਹ ਜਦੋਂ ਇਤਿਹਾਸ ਪੜ੍ਹਾਂਗੇ ਤੇ ਉਹਨਾਂ ਦੇ ਜੀਵਨ ਵਿੱਚੋਂ ਮਿਲਦਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਜੀ ਤੁਰੇ ਜਾ ਰਹੇ ਨੇ, ਧਰਮਸ਼ਾਲਾ ਵਾਲੇ ਪਾਸੇ ਜਾ ਰਹੇ ਨੇ। ਭਾਈ ਲਹਿਣਾ ਜੀ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨਾਲ ਤੁਰੇ ਜਾ ਰਹੇ ਨੇ, ਹੋਰ ਭਾਵਨਾ ਵਾਲੇ ਸਿੱਖ ਤੁਰੇ ਜਾ ਰਹੇ ਨੇ। ਤੁਰਦਿਆਂ ਤੁਰਦਿਆਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥਾਂ ਵਿੱਚ ਫੜਿਆ ਹੋਇਆ ਲੋਟਾ ਮਹਾਰਾਜ ਨੇ ਚਿੱਕੜ ਗਾਰੇ ਵਿੱਚ ਸੁੱਟ ਦਿੱਤਾ। ਜਦੋਂ ਚਿੱਕੜ ਵਿੱਚ ਸੁੱਟਿਆ ਤੇ ਮਹਾਰਾਜ ਕਹਿਣ ਲੱਗੇ, ਬਾਬਾ ਸ਼੍ਰੀ ਚੰਦ ਪੁੱਤਰ, ਲੋਟਾ ਬੜੇ ਕੀਮਤੀ ਹੈ, ਗਾਰੇ ਵਿੱਚ ਡਿੱਗ ਪਿਆ, ਚੁੱਕ ਲਿਆਓ, ਬਾਹਰ ਕੱਢ ਲਿਆਓ, ਧੋ ਲਈਏ। ਤੇ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਮਹਾਰਾਜ ਕਿਸ ਲੋਟੇ ਦੀ ਗੱਲ ਕਰਦੇ ਹੋ? ਸੰਗਤਾਂ ਬੜੀਆਂ ਕੀਮਤੀ ਭੇਟਾਵਾਂ ਲੈ ਕੇ ਆਉਂਦੀਆਂ, ਲੋਟੇ ਹੋਰ ਮਿਲ ਜਾਣਗੇ, ਗੰਦੇ ਚਿੱਕੜ ਵਿੱਚ ਡਿੱਗਾ ਇਹਨੂੰ ਬਾਹਰ ਨਾ ਕੱਢੋ। ਮਹਾਰਾਜ ਕਹਿਣ ਲੱਗੇ, ਲਖਮੀ ਦਾਸ ਪੁੱਤਰ ਤੁਸੀਂ ਕੱਢ ਲਿਆਓ। ਉਹਨੇ ਵੀ ਉਹੀ ਗੱਲ ਜਦੋਂ ਭਾਈ ਲਹਿਣਾ ਜੀ ਨੂੰ ਆਖੀ, ਭਾਈ ਲਹਿਣਾ ਪੁੱਤਰ ਲਹਿਣੇ, ਆ ਗਾਰੇ ਵਿੱਚ ਚਿੱਕੜ ਵਿੱਚ ਡਿੱਗਿਆ ਹੈ ਲੋਟਾ, ਬਾਹਰ ਕੱਢ ਕੇ ਲਿਆਓ। ਭਾਈ ਲਹਿਣੇ ਨੇ ਇਹ ਨਹੀਂ ਆਖਿਆ ਮਹਾਰਾਜ ਮੈਂ ਕੱਪੜੇ ਉਤਾਰ ਲਵਾਂ ਜਾਂ ਕੋਈ ਹੋਰ ਬੰਦੋਬਸਤ ਕਰਦੇ ਹਾਂ। ਭਾਈ ਲਹਿਣੇ ਨੇ ਹੱਥ ਜੋੜੇ, ਸਮੇਤ ਕੱਪੜਿਆਂ ਉਹ ਚਿੱਕੜ ਵਿੱਚ ਗਾਰੇ ਵਿੱਚ ਵੜ ਗਏ ਤੇ ਲੋਟਾ ਬਾਹਰ ਕੱਢ ਕੇ ਲੈ ਕੇ ਆਏ। ਸਤਿਗੁਰਾਂ ਦੇ ਚਰਨਾਂ ਵਿੱਚ ਧੋ ਮਾਂਜ ਕੇ ਸਾਫ਼ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਰੱਖ ਦਿੱਤਾ। ਲਓ ਮਹਾਰਾਜ। ਸਤਿਗੁਰੂ ਕਹਿਣ ਲੱਗੇ, ਭਾਈ ਲਹਿਣਿਆ, ਤੁਸੀਂ ਗੁਰਤਾ ਗੱਦੀ ਦੇ ਤਖਤ ਵੱਲ ਆਪਣੇ ਕਦਮ ਵਧਾ ਰਹੇ ਹੋ। ਗੁਰੂ ਸਾਹਿਬ ਦੀ ਰਮਜ ਸੀ, ਇਹ ਇਕੱਲੀ ਲੋਟੇ ਦੀ ਗੱਲ ਨਹੀਂ ਸੀ। ਭਾਈ ਲਹਿਣਿਆ, ਜਿਹੜੀ ਦੁਨੀਆ ਵਿਕਾਰਾਂ ਦੇ ਚਿੱਕੜ ਵਿੱਚ ਡਿੱਗੀ ਹੋਈ ਏ, ਉਹਨੂੰ ਕੱਢਣ ਵਾਸਤੇ ਪਹਿਲੋਂ ਆਪ ਤੁਹਾਨੂੰ ਇਹ ਸਰੀਰ ਦੀ ਕੱਪੜਿਆਂ ਦੀ ਪਰਵਾਹ ਨਹੀਂ ਕਰਨੀ ਪੈਣੀ, ਉਹਨਾਂ ਵਿਕਾਰੀ ਪੁਰਸ਼ਾਂ ਦੇ ਵਿੱਚ ਤੁਹਾਨੂੰ ਜਾਣਾ ਪਏਗਾ। ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਵਿਕਾਰਾਂ ਵਿੱਚੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਚਿੱਕੜ ਵਿੱਚੋਂ ਕੱਢਣਾ ਪਏਗਾ। ਭਾਈ ਲਹਿਣਿਆ, ਤੁਸੀਂ ਗੁਰਤਾ ਗੱਦੀ ਦੇ ਤਖਤ ਵੱਲ ਵਧ ਰਹੇ ਹੋ। ਜਦੋਂ ਗੁਰਮੁਖੋ ਇਹ ਸਮਾਂ ਲੰਘ ਗਿਆ, ਇੱਕ ਦਿਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਵੇਖੋ ਜਦੋਂ ਪਰਖ ਕਰਦੇ ਨੇ, ਗੁਰੂ ਦੀ ਪਰਖ ਵਿੱਚ ਕੋਈ ਪੂਰਾ ਉਤਰਦਾ ਹੈ, ਨਹੀਂ ਤਾਂ ਝੜ ਝੜ ਪਵੰਦੇ ਕੱਚੇ ਬਿਰਹੀ ਜਿਨ੍ਹਾਂ ਕਾਰ ਨਾ ਆਈ। ਅੱਧੀ ਰਾਤ ਦਾ ਸਮਾਂ, ਅੱਧੀ ਰਾਤ ਦਾ ਸਮਾਂ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਲਹਿਣਿਆ, ਕਿੰਨੀ ਕੜਾਕੇ ਦੀ ਧੁੱਪ ਨਿਕਲੀ ਹੋਈ, ਅੱਧੀ ਰਾਤ ਦਾ ਸਮਾਂ, ਕਾਲੀ ਬੋਲੀ ਰਾਤ, ਇੰਨਾ ਹਨੇਰਾ, ਹੱਥ ਪਸਾਰਿਆਂ ਦਿਸਦਾ ਨਹੀਂ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਲਹਿਣੇ ਪੁੱਤਰਾ, ਵੇਖ ਕਿੰਨੀ ਸੋਹਣੀ ਧੁੱਪ ਨਿਕਲੀ ਏ, ਆ ਲੋ ਆ ਜਿਹੜੀਆਂ ਚਾਦਰਾਂ ਨੇ, ਕੱਪੜੇ ਨੇ, ਇਹ ਰਾਵੀ ਦੇ ਜਾ ਕੇ ਧੋ ਕੇ ਲੈ ਕੇ ਸੁਕਾ ਕੇ ਲੈ ਕੇ ਆਓ। ਭਾਈ ਲਹਿਣੇ ਨੇ ਇਹ ਨਹੀਂ ਆਖਿਆ ਮਹਾਰਾਜ ਵੀ ਹਾਲੇ ਤਾਂ ਅੱਧੀ ਰਾਤ ਏ। ਭਾਈ ਲਹਿਣਾ ਜੀ ਦੇ ਹੱਥ ਜੁੜ ਗਏ, ਜੀ ਮਹਾਰਾਜ। ਉਹ ਚਾਦਰਾਂ ਉਹ ਕੱਪੜੇ ਚੁੱਕੇ ਤੇ ਰਾਵੀ ਦੇ ਕਿਨਾਰੇ ਤੇ ਧੋਣ ਵਾਸਤੇ ਚਲੇ ਗਏ। ਅੱਧੀ ਰਾਤ ਨੂੰ ਧੋ ਕੇ ਜਦੋਂ ਚਾਦਰਾਂ ਤੇ ਵਾਪਸ ਲੈ ਕੇ ਆ ਰਹੇ ਨੇ ਨਾ, ਤੇ ਅੱਗੋਂ ਬਾਬਾ ਬੁੱਢਾ ਜੀ ਮਿਲ ਗਏ। ਬਾਬਾ ਬੁੱਢਾ ਜੀ ਮਿਲ ਗਏ, ਇੰਨੇ ਨੂੰ ਦਿਨ ਚੜ੍ਹ ਆਇਆ। ਬਾਬਾ ਬੁੱਢਾ ਜੀ ਪੁੱਛਦੇ ਨੇ, ਭਾਈ ਲਹਿਣਿਆ, ਅੱਜ ਬੜਾ ਦੇਰ ਨਾਲ ਤੁਹਾਡੇ ਦਰਸ਼ਨ ਹੋਏ ਨੇ, ਕਿੱਥੇ ਗਏ ਰਹੇ? ਅੱਜ ਅੰਮ੍ਰਿਤ ਵੇਲੇ ਗੁਰੂ ਦੇ ਚਰਨਾਂ ਵਿੱਚ ਤੁਹਾਨੂੰ ਦੇਖਿਆ ਨਹੀਂ। ਭਾਈ ਲਹਿਣਾ ਜੀ ਕਹਿਣ ਲੱਗੇ, ਬਾਬਾ ਬੁੱਢਾ ਸਾਹਿਬ ਜੀ, ਆ ਚਾਦਰਾਂ ਧੋਣ ਵਾਸਤੇ ਗਏ ਸੀ, ਇਹ ਬਸਤਰ ਧੋਣ ਵਾਸਤੇ ਰਾਵੀ ਦੇ ਕਿਨਾਰੇ ਗਏ ਸੀ। ਬਾਬਾ ਬੁੱਢਾ ਜੀ ਕਹਿਣ ਲੱਗੇ, ਭਾਈ ਲਹਿਣਿਆ, ਇਹ ਚਾਦਰਾਂ ਤਾਂ ਕੱਲ੍ਹ ਧੋਤੀਆਂ, ਇਹ ਬਸਤਰ ਤਾਂ ਕੱਲ੍ਹ ਧੋਤੇ ਨੇ, ਤੁਸੀਂ ਧੋਤਿਆਂ ਨੂੰ ਕਾਹਦੇ ਵਾਸਤੇ ਧੋਣ ਵਾਸਤੇ ਗਏ? ਭਾਈ ਲਹਿਣਾ ਜੀ ਕਹਿਣ ਲੱਗੇ, ਬਾਬਾ ਬੁੱਢਾ ਜੀ, ਇਹ ਚਾਦਰਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਧੋ ਲਿਆਓ, ਤੇ ਅਸੀਂ ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਧੋਣ ਵਾਸਤੇ ਚਲੇ ਗਏ, ਇਸ ਕਰਕੇ ਲੇਟ ਹੋ ਗਏ ਅੱਜ ਅੰਮ੍ਰਿਤ ਵੇਲੇ। ਇੰਨੇ ਚਿਰ ਨੂੰ ਇਹ ਗੱਲਬਾਤ ਹੋ ਰਹੀ। ਬਾਬਾ ਬੁੱਢਾ ਜੀ ਕਹਿਣ ਲੱਗੇ, ਚੰਗੇ ਗੁਰੂ ਨਾਨਕ ਦੇਵ ਜੀ ਤੇ ਚੰਗਾ ਆ ਭਾਈ ਲਹਿਣਿਆ, ਤੂੰ ਜਿਹੜੀਆਂ ਧੋਤੀਆਂ ਚਾਦਰਾਂ ਦੁਬਾਰਾ ਫਿਰ ਧੋ ਕੇ ਲੈ ਆਇਆ, ਕੱਲ੍ਹ ਧੋਤੀਆਂ, ਇਹ ਕਿਹੜੀਆਂ ਖਰਾਬ ਹੋ ਗਈਆਂ, ਇਹ ਕਿਹੜੀਆਂ ਲਿਬੜ ਗਈਆਂ? ਸਤਿਗੁਰੂ ਗੁਰੂ ਨਾਨਕ ਦੇਵ ਜੀ ਵੀ ਆ ਗਏ। ਮਹਾਰਾਜ ਕਹਿਣ ਲੱਗੇ, ਬਾਬਾ ਬੁੱਢਾ ਜੀ, ਭਾਈ ਲਹਿਣਾ ਜੀ, ਕੀ ਵਿਚਾਰ ਹੋ ਰਹੀ? ਦੋਵਾਂ ਦੇ ਹੱਥ ਜੁੜ ਗਏ ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਮਹਾਰਾਜ, ਚੰਗੇ ਭਾਈ ਲਹਿਣੇ ਨੂੰ ਤੁਸੀਂ ਕੰਮ ਲਾਇਆ, ਧੋਤੀਆਂ ਹੋਈਆਂ ਚਾਦਰਾਂ ਅੱਜ ਫਿਰ ਧੋਣ ਵਾਸਤੇ ਦੇ ਦਿੱਤੀਆਂ, ਭੇਜ ਦਿੱਤਾ। ਮਹਾਰਾਜ, ਇਹ ਚਾਦਰਾਂ ਤਾਂ ਕੱਲ੍ਹ ਧੋਤੀਆਂ ਨੇ। ਸਤਿਗੁਰੂ ਕਹਿਣ ਲੱਗੇ, ਅੱਛਾ ਬਾਬਾ ਬੁੱਢਾ ਜੀ, ਚਾਦਰਾਂ ਕੱਲ੍ਹ ਧੋਤੀਆਂ, ਚਲੋ ਸਾਨੂੰ ਪਤਾ ਨਹੀਂ ਸੀ। ਮਹਾਰਾਜ ਕਹਿਣ ਲੱਗੇ, ਭਾਈ ਲਹਿਣਿਆ, ਜੇ ਇਹ ਚਾਦਰਾਂ ਕੱਲ੍ਹ ਧੋਤੀਆਂ ਆ ਤੇ ਤੁਸੀਂ ਸਾਨੂੰ ਦੱਸ ਦੇਣਾ ਸੀ, ਤੁਸੀਂ ਧੋਣ ਵਾਸਤੇ ਕਿਉਂ ਗਏ? ਹੁਣ ਭਾਈ ਲਹਿਣੇ ਦੀ ਭਾਵਨਾ, ਭਾਈ ਲਹਿਣੇ ਦਾ ਭਰੋਸਾ ਤੱਕੋ, ਉਹਦੇ ਹੱਥ ਜੁੜ ਗਏ, ਅੱਖਾਂ ਵਿੱਚੋਂ ਵੈਰਾਗ ਦੇ ਅੱਥਰੂ ਵਹਿ ਤੁਰੇ। ਮਹਾਰਾਜ ਫਿਰ ਕਹਿੰਦੇ ਨੇ, ਭਾਈ ਲਹਿਣਿਆ, ਜੇ ਇਹ ਚਾਦਰਾਂ ਕੱਲ੍ਹ ਧੋਤੀਆਂ ਸੀ ਤੁਸਾਂ ਦੱਸ ਦੇਣਾ ਸੀ, ਤੁਸੀਂ ਦੱਸ ਦੇਣਾ ਸੀ। ਭਾਈ ਲਹਿਣਾ ਕਹਿਣ ਲੱਗਾ, ਮਹਾਰਾਜ, ਜਿਹੜੀਆਂ ਚਾਦਰਾਂ ਮੇਰੇ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਵਿੱਚ ਮੈਲੀਆਂ ਨੇ, ਮੈਂ ਕਿਵੇਂ ਕਹਿ ਦਿਆਂ ਉਹ ਕੱਲ੍ਹ ਧੋਤੀਆਂ? ਮਹਾਰਾਜ, ਮੈਂ ਤਾਂ ਹੁਕਮ ਨੂੰ ਮੰਨਣਾ ਹੈ। ਮਹਾਰਾਜ, ਤੁਹਾਡੇ ਹੁਕਮ ਦੇ ਅੰਦਰ ਮੈਂ ਰਹਿਣਾ ਹੈ। ਸਤਿਗੁਰੂ, ਜਿਹੜੀਆਂ ਚਾਦਰਾਂ ਤੁਹਾਡੀਆਂ ਨਜ਼ਰਾਂ ਵਿੱਚ ਮੈਲੀਆਂ ਨੇ, ਕਿਵੇਂ ਕਹਿ ਦਿਆਂ ਉਹ ਕੱਲ੍ਹ ਧੋਤੀਆਂ? ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣੇ ਨੂੰ ਗਲਵੱਕੜੀ ਵਿੱਚ ਲਿਆ, ਸੀਨੇ ਨਾਲ ਲਾਇਆ, ਸਿਰ ਤੇ ਪਿਆਰ ਦਿੱਤਾ। ਭਾਈ ਲਹਿਣਿਆ, ਇੱਕ ਕਦਮ ਹੋਰ ਅੱਗੇ ਵੱਧ ਗਏ। ਭਾਈ ਲਹਿਣਾ ਜੀ ਇੰਨੇ ਹੁਕਮ ਦੀ ਪਾਲਣਾ ਕਰਦੇ ਰਹੇ। ਇੱਕ ਦਿਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਲਹਿਣੇ ਨੂੰ ਕਹਿੰਦੇ ਨੇ, ਭਾਈ ਲਹਿਣਿਆ, ਕਿੰਨੀ ਸੰਗਤ ਆਈ ਏ, ਏਦਾਂ ਕਰੋ ਵੀ ਆ ਸਾਹਮਣੇ ਜੋ ਕਿੱਕਰ ਏ ਨਾ, ਇਹਦੇ ਤੇ ਚੜ੍ਹ ਕੇ ਇਹਨੂੰ ਹਿਲਾਓ, ਮਠਿਆਈ ਡਿੱਗੇਗੀ ਤੇ ਆਪਾਂ ਸੰਗਤ ਵਿੱਚ ਵਰਤਾਵਾਂਗੇ। ਤੁਸੀਂ ਕਰਤਾਰਪੁਰ ਸਾਹਿਬ ਜਾਓ ਜਾਂ ਜਨਮ ਸਾਖੀ ਪੜ੍ਹੋ, ਤੁਹਾਨੂੰ ਪਤਾ ਲੱਗੇਗਾ। ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਹੱਥ ਜੋੜ ਕੇ ਕਹਿਣ ਲੱਗੇ, ਜੀ ਮਹਾਰਾਜ। ਇੱਥੇ ਕਹਿੰਦੇ ਨੇ ਬਾਬੇ ਲਖਮੀ ਦਾਸ ਨੇ ਆਖਿਆ, ਮਹਾਰਾਜ, ਕਦੇ ਕਿੱਕਰਾਂ ਤੋਂ ਮਠਿਆਈਆਂ ਡਿੱਗੀਆਂ? ਸਾਰੀ ਦੁਨੀਆ ਜਾਣਦੀ ਏ ਕਿੱਕਰਾਂ ਨੂੰ ਕੇਵਲ ਕੰਡੇ ਲੱਗਦੇ ਨੇ, ਕਿੱਕਰਾਂ ਨੂੰ ਕੇਵਲ ਤੁੱਕੇ ਲੱਗਦੇ ਨੇ, ਮਹਾਰਾਜ ਮਠਿਆਈਆਂ ਨਹੀਂ ਲੱਗਦੀਆਂ। ਬਾਬਾ ਸ਼੍ਰੀ ਚੰਦ ਨੇ ਵੀ ਇਹ ਗੱਲ ਆਖੀ। ਭਾਈ ਲਹਿਣਾ ਜੀ ਤੁਰ ਪਏ ਤੇ ਭਾਈ ਲਹਿਣਾ ਜੀ ਨੂੰ ਕਈਆਂ ਨੇ ਰੋਕਿਆ, ਭਾਈ ਲਹਿਣਿਆ, ਤੁਸੀਂ ਤਾਂ ਕੁਝ ਸੋਚ ਲਿਆ ਕਰੋ, ਕਿੱਕਰਾਂ ਨੂੰ ਕਦੇ ਮਠਿਆਈਆਂ ਲੱਗੀਆਂ? ਭਾਈ ਲਹਿਣਾ ਜੀ ਕਹਿਣ ਲੱਗੇ, ਮੇਰਾ ਫਰਜ਼ ਹੈ ਗੁਰੂ ਦੇ ਹੁਕਮ ਨੂੰ ਮੰਨਣਾ, ਮਠਿਆਈਆਂ ਡੇਗਣੀਆਂ ਬਾਬੇ ਗੁਰੂ ਨਾਨਕ ਦੇਵ ਜੀ ਦਾ ਕਰਮ ਹੈ। ਭਾਈ ਲਹਿਣਾ ਜੀ ਕਿੱਕਰ ਤੇ ਚੜ੍ਹ ਗਏ, ਉਹਨੂੰ ਹਲੂਣਾ ਦਿੱਤਾ, ਮਠਿਆਈ ਡਿੱਗੀ, ਸੰਗਤ ਵਿੱਚ ਵਰਤਾਈ। ਗੁਰੂ ਨਾਨਕ ਦੇਵ ਜੀ ਨੇ ਵੱਖ-ਵੱਖ ਪ੍ਰੀਖਿਆਵਾਂ ਭਾਈ ਲਹਿਣੇ ਦੀਆਂ ਲਈਆਂ। ਅਖੀਰ ਤੇ ਜਿਹੜੀ ਪ੍ਰੀਖਿਆ ਲਈ ਨਾ, ਗੁਰੂ ਨਾਨਕ ਦੇਵ ਜੀ ਨੇ ਆਪਣਾ ਰੂਪ ਭਿਆਨਕ ਬਣਾ ਲਿਆ, ਪਾਟੇ ਹੋਏ ਕੱਪੜੇ ਸਰੀਰ ਤੇ ਪਾ ਲਏ, ਲੀਰੋ ਲੀਰ ਜਿਹੜਾ ਚੋਲਾ ਗੰਦਾ ਮੈਲਾ ਉਹ ਆਪਣੇ ਸਰੀਰ ਤੇ ਪਾ ਲਿਆ, ਆਪਣੇ ਹੱਥ ਵਿੱਚ ਸੋਟਾ ਫੜ ਲਿਆ, ਆਪਣੇ ਮਗਰ ਕੁੱਤੇ ਲਾ ਲਏ ਤੇ ਸਾਰੇ ਗੁਰੂ ਨਾਨਕ ਦੇਵ ਜੀ ਦੇ ਪਿੱਛੇ ਪਿੱਛੇ ਤੁਰੇ ਜਾਂਦੇ ਨੇ। ਅੱਜ ਗੁਰੂ ਨਾਨਕ ਦੇਵ ਜੀ ਕੀ ਕਰਨਗੇ? ਥੋੜੀ ਦੂਰ ਗਏ, ਗੁਰੂ ਨਾਨਕ ਦੇਵ ਜੀ ਨੇ ਪੈਸਿਆਂ ਦੀ ਵਰਖਾ ਪਿੱਛੇ ਨੂੰ ਸੁੱਟਣੇ ਸ਼ੁਰੂ ਕਰ ਦਿੱਤੇ। ਕੁਝ ਤਾਂ ਜਿਹੜੇ ਕੇਵਲ ਮਾਇਆ ਦੀ ਇੱਛਾ ਲੈ ਕੇ ਆਉਂਦੇ ਸਨ, ਉਹਨਾਂ ਨੇ ਪੈਸੇ ਇਕੱਠੇ ਕੀਤੇ, ਵਾਪਸ ਘਰਾਂ ਨੂੰ ਮੁੜ ਗਏ। ਤੁਰੇ ਜਾਂਦੇ ਨੇ, ਮਹਾਰਾਜ ਨੇ ਕੁੱਤੇ ਮਗਰ ਲਾ ਦਿੱਤੇ।
ਕੁਝ ਸੰਗਤ ਡਰਦੀ ਮਾਰੀ ਕੁੱਤਿਆਂ ਤੋਂ ਪਿੱਛੇ ਨੂੰ ਹਟ ਆਈ। ਥੋੜੀ ਦੂਰ ਗਏ, ਗੁਰੂ ਨਾਨਕ ਦੇਵ ਜੀ ਨੇ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ। ਮਹਾਰਾਜ ਕ੍ਰੋਧ ਨਾਲ ਬੋਲਣਾ ਸ਼ੁਰੂ ਕਰ ਦਿੱਤਾ। ਕੁਝ ਸਿੱਖ ਸੰਗਤਾਂ ਉੱਥੋਂ ਹੀ ਵਾਪਸ ਮੁੜ ਆਈਆਂ। ਜਦੋਂ ਮਹਾਰਾਜ ਨੇ ਡੰਡੇ ਮਾਰੇ, ਕਬੋਲ ਬੋਲੇ ਗੁੱਸੇ ਨਾਲ, ਸੰਗਤਾਂ ਪਿੱਛੇ ਨੂੰ ਮੁੜ ਆਈਆਂ। ਤੇ ਜਿਸ ਵੇਲੇ ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ ਰਹਿ ਗਏ, ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਉਸ ਵੇਲੇ ਵੀ ਡੰਡੇ ਜ਼ੋਰ-ਜ਼ੋਰ ਦੀ ਮਾਰੇ। ਬਾਬਾ ਬੁੱਢਾ ਜੀ ਵੀ ਪਿੱਛੇ ਮੁੜ ਆਏ। ਭਾਈ ਲਹਿਣੇ ਨੂੰ ਡੰਡਾ ਵੱਜਿਆ, ਹੱਥ ਜੁੜ ਗਏ, ਮਹਾਰਾਜ ਜੀ ਦੇ ਚਰਨਾਂ ਤੇ ਸੀਸ ਰੱਖ ਲਿਆ। ਮਹਾਰਾਜ ਮੈਨੂੰ ਬਖਸ਼ ਲਓ, ਅਨੇਕਾਂ ਭੁੱਲਾਂ ਹੋ ਗਈਆਂ, ਕਿਰਪਾ ਕਰਕੇ ਮੈਨੂੰ ਬਖਸ਼ ਲਓ। ਸਤਿਗੁਰੂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਲਹਿਣਿਆ ਸਾਰੇ ਘਰਾਂ ਨੂੰ ਤੁਰ ਗਏ, ਤੁਸੀਂ ਪਿੱਛੇ ਕਿਉਂ ਨਹੀਂ ਜਾਂਦੇ? ਤੁਸੀਂ ਵੀ ਆਪਣੇ ਘਰ ਨੂੰ ਮੁੜ ਜਾਓ। ਭਾਈ ਲਹਿਣੇ ਨੇ ਉਸ ਵੇਲੇ ਆਖਿਆ, ਮਹਾਰਾਜ ਘਰਾਂ ਵਾਲੇ ਘਰਾਂ ਨੂੰ ਮੁੜ ਗਏ, ਜਿਨ੍ਹਾਂ ਦੇ ਘਰ ਸਨ ਉਹ ਘਰਾਂ ਨੂੰ ਚਲੇ ਗਏ। ਸਤਿਗੁਰੂ ਭਾਈ ਲਹਿਣੇ ਦਾ ਘਰ ਹੀ ਗੁਰੂ ਨਾਨਕ ਦੇ ਚਰਨ ਨੇ, ਮੈਂ ਤੁਹਾਡੇ ਚਰਨਾਂ ਨੂੰ ਛੱਡ ਕੇ ਦੱਸੋ ਕਿੱਧਰ ਨੂੰ ਜਾਵਾਂ? ਮੇਰਾ ਟਿਕਾਣਾ ਹੀ ਗੁਰੂ ਨਾਨਕ ਦੇਵ ਜੀ ਦੇ ਚਰਨ ਨੇ। ਸਤਿਗੁਰੂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਲਹਿਣਿਆ ਜੇ ਤੂੰ ਸਾਡੇ ਚਰਨਾਂ ਨੂੰ ਕਹਿਣਾ ਆ ਸਾਡਾ ਟਿਕਾਣਾ ਇਹ ਨੇ, ਭਾਈ ਲਹਿਣਿਆ ਫਿਰ ਸਾਨੂੰ ਵੀ ਟਿਕਣ ਵਾਸਤੇ ਕੋਈ ਸਰੀਰ ਚਾਹੀਦਾ, ਅਸੀਂ ਤੇਰੇ ਅੰਦਰ ਨਿਵਾਸ ਕਰਾਂਗੇ। ਪਰ ਇਸ ਤੋਂ ਪਹਿਲੋਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਆਹ ਸਾਹਮਣੇ ਮੁਰਦਾ ਹੈ, ਮੰਜਾ ਆ, ਮੰਜੇ ਦੇ ਉੱਪਰ ਮੁਰਦਾ ਪਿਆ, ਚਿੱਟੀ ਚਾਦਰ ਦੇ ਨਾਲ ਢੱਕਿਆ। ਭਾਈ ਲਹਿਣਿਆ ਇਹ ਮੁਰਦਾ ਤੁਹਾਨੂੰ ਖਾਣਾ ਪੈਣਾ। ਭਾਈ ਲਹਿਣੇ ਦੇ ਹੱਥ ਜੁੜ ਗਏ, ਜੀ ਮਹਾਰਾਜ ਜ਼ਰੂਰ ਖਾਵਾਂਗੇ। Bhai Lehna Ji ਨੇ ਮੁਰਦੇ ਦੇ ਆਲੇ ਦੁਆਲੇ ਘੁੰਮੇ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਲਹਿਣਿਆ ਖਾਂਦਾ ਨਹੀਂ? ਸਤਿਗੁਰੂ ਹੁਕਮ ਕਰੋ ਕਿਹੜੇ ਪਾਸਿਓਂ ਖਾਵਾਂ? ਜਦੋਂ ਇੰਨੀ ਗੱਲ ਕਹੀ ਤੇ ਭਾਈ ਲਹਿਣੇ ਨੇ ਜਦੋਂ ਗੁਰਮੁਖੋ ਉਸ ਮੁਰਦੇ ਤੋਂ ਚਾਦਰ ਚੁੱਕੀ ਤੇ ਥੱਲੇ ਕੜਾਹ ਪ੍ਰਸ਼ਾਦ ਦੀ ਦੇਗ, Bhai Lehna Ji ਪਰਖ ਵਿੱਚ ਪੂਰੇ ਉਤਰੇ। ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ 1539 ਨੂੰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਭਾਈ ਲਹਿਣੇ ਨੂੰ ਗੁਰਤਾ ਗੱਦੀ ਦਾ ਤਖਤ ਦੇ ਕੇ ਗੁਰਤਾ ਗੱਦੀ ਦਾ ਤਿਲਕ ਬਾਬਾ ਬੁੱਢਾ ਜੀ ਤੋਂ ਲਵਾਇਆ।
5 ਪੈਸੇ ਨਾਰੀਅਲ ਰੱਖ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ 3 ਪਰਕਰਮਾ ਕੀਤੀਆਂ ਅਤੇ ਸੰਗਤ ਨੂੰ ਹੁਕਮ ਕੀਤਾ ਵੀ ਅੱਜ ਤੋਂ ਬਾਅਦ ਸਾਡੀ ਗੱਦੀ ਦੇ ਮਾਲਕ ਭਾਈ ਲਹਿਣਾ ਜੀ ਇਹ ਗੁਰੂ ਅੰਗਦ ਦੇਵ ਜੀ ਬਣ ਗਏ ਨੇ। ਇਹਨਾਂ ਦੇ ਚਰਨਾਂ ਵਿੱਚ, ਇਹਨਾਂ ਦੀ ਰਹਿਨੁਮਾਈ ਵਿੱਚ ਰਹਿ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਤੀਤ ਕਰਨਾ ਹੈ। ਭਾਈ ਲਹਿਣੇ ਨੂੰ ਸਤਿਗੁਰਾਂ ਨੇ ਹੁਕਮ ਲਾਇਆ, Bhai Lehna Ji ਤੁਸੀਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਨਹੀਂ ਰਹਿਣਾ, ਤੁਸੀਂ ਖਡੂਰ ਸਾਹਿਬ ਚਲੇ ਜਾਓ। ਖਡੂਰ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਭਾਗ ਲਾਏ। ਅੱਜ ਸਤਿਗੁਰੂ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਅੰਦਰ ਭਾਵਨਾ ਵਾਲੇ ਸਿੱਖ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਨੇ। ਅੱਜ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ। ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਵਣ।